ਦੀ। ਆਹ ਦੇਖ ਲਓ ਆਪਣੀ ਪੌਦ, ਇਹ ਤਾਂ ਹੁਣ ਵਾਹ ਦੇਣੀ, ਇਹਦਾ ਕੰਮ ਨਿਬੜ ਗਿਆ ਸਾਰਾ। ਇੱਥੇ ਝੋਨਾ ਲੱਗੂਗਾ ਸ਼ਾਇਦ, ਕੱਲ ਨੂੰ ਹੀ ਵਾਹ ਦੇਣਗੇ, ਵਿੱਚ ਹੀ ਕੱਦੂ ਕਰਨਗੇ ਜਦੋਂ ਸ਼ਾਇਦ। ਦੇਖ ਲਓ ਬੱਟਾਂ, ਬੱਟਾਂ ਦਾ ਹਾਲ ਵੀ ਮਾੜਾ ਹੀ ਆ। ਇੱਧਰ ਝੋਨਾ ਲੱਗ ਗਿਆ ਸਾਰੇ, ਬਸ ਆਪਣਾ ਆਹੀ ਰਹਿ ਗਿਆ ਥੋੜਾ ਜਿਹਾ ਥਾਂ ਝੋਨੇ ਵਾਲਾ, ਜ਼ਿਆਦਾ ਨਹੀਂ। ਪੁੱਛਦੇ ਹੁੰਦੇ ਨੇ ਕਈ ਭੈਣ ਭਰਾ ਝੋਨਾ ਤੁਹਾਡਾ ਕਿੰਨਾ ਕੁ ਰਹਿ ਗਿਆ? ਝੋਨਾ ਬਸ ਆਹੀ ਰਹਿ ਗਿਆ ਜੀ, ਇੱਕ ਦੋ ਕੁ ਕਿੱਲੇ, ਦੋ ਪਤਾ ਨਹੀਂ ਤਿੰਨ। ਆਹ ਦੇਖ ਲਓ।
ਲੈ ਜਾ ਕੱਦੂ ਓਏ।
ਅਸੀਂ ਕੀ ਕਰਨੀ ਐ ਨਿੱਕ ਮੈਂ ਕਿਹਾ ਵੀ ਸਾਡੇ ਨਾ ਐਵੇਂ ਸਾਨੂੰ ਕੀ ਕਰਨੀ
ਰੱਖ ਲੋ, ਐ ਕੀ ਹੁੰਦਾ? ਫਿਰ ਚੱਕੋ ਭਾਂਡੇ, ਆ ਜਾਓ, ਵਰਤਾਵਾਂ ਕੰਮ
ਲੈ ਰੇ।
ਕਿ ਆਪੇ ਵਰਤਾ ਦੋਗੇ?
ਬਤਾ ਦੇ, ਤੂੰ ਹੀ ਬਤਾ ਦੇ।
ਵਰਤਾ ਦਾ। ਚੱਕੋ ਕੱਦੂ ਬਾਟੀਆਂ ਓਏ।
ਆ ਪੰਚਾਇਤ ਪਾ ਦੇ।
ਵਾਹਿਗੁਰੂ ਸਤਨਾਮ। ਸਬਤ ਨਾ ਹੋ ਤੂੰ।
ਉਹ ਦੇਖੀ ਕਾਵਾ
ਤੇਰਾ ਭਾਂਡਾ ਚੱਕ, ਭਾਂਡਾ ਚੱਕ।
ਬੀਜ ਮਾਰ ਪੈਂਦੀ।
ਤੇ ਤੂੰ ਖੜਾ ਹੋ, ਸੌਸ ਪਾ ਦੇ ਇਹਨਾਂ ਨੂੰ।
ਆ ਲੈ ਇਹਨਾਂ ਦਾ।
ਹਾਂ, ਖੜਾ ਹੋ।
ਹੋਰ ਭਾਬੀ ਤਗੜੇ ਆ?
ਵਧੀਆ ਬਾਈ ਵਧੀਆ।
ਕੌਲਾ ਕੋਲਾ ਆਪਣਾ ਟੀਪ ਨਹੀਂ ਕੱਢਦੇ
ਵਾਹਿਗੁਰੂ ਸਤਨਾਮ।
ਕਰ ਕਰਤਾ।
ਕੋਈ ਬਈ ਲਿਆਉਣੀ ਪਊ ਪੱਟ ਕੇ ਥੋੜੀ ਘਣੀ ਲਿਆਉਣੀ ਪਊ।
ਹਾਂ, ਕੱਲ ਨੂੰ ਦੇਖ ਲਾਂਗੇ ਯਾਰ।
ਆਉਂਦੇ ਲਿਆਵਾਂਗੇ ਤੜਕੇ।
ਸੌਸ ਆਹੀ ਆ।
ਸੌਸ ਹੋਰ ਵੀ ਹਰੀ ਵੀ ਦੇਵਾਂਗੇ।
ਤੜਕੇ ਜਦੋਂ ਆਪਾਂ ਆਏ।
ਥੋੜੀ ਥੋੜੀ ਪਾ ਦੇ, ਬਾਹਲਾ ਨਾ ਚੱਕਰਾਂ ਚ ਪਾਈ।
ਹਾਂ ਹਾਂ,
ਹਾਂ।
ਆਪਾਂ ਜੀ।
ਸੰਗ ਕਾਹਦਾ ਹੈਗਾ, ਚੜੋ ਥਾਂ ਨੈਟ ਦੇਗਾ।
ਦਸ ਹੱਦ ਕਰਦੇ ਆਗੇ। ਉਹ ਜੀ ਨਹਿਰ ਤੇ ਚੱਲੇ ਆਪਾਂ, ਨਹਿਰ ਨਹਿਰ ਚੱਲੀ ਜਾਂਦੀ।
ਆ ਵੜ ਦੇ ਮਦਾ ਹੁਣ ਲੜਿਆ ਨੂੰ ਮਾਂ ਤੂੰ ਕਿਹਦੇ ਵੱਢੀ ਜਾਂਦੇ ਪੱਠੇ? ਕਹਿੰਦਾ ਉਹਨਾਂ ਦੇ ਵੱਢੀ ਜਾਂਦੇ ਆ। ਮਾਂ ਕਾਹਤੋਂ? ਮਾਂ ਉਹਨਾਂ ਨੇ ਇੱਕ ਐ ਕਰੀ, ਮਾਂ ਇੱਕ ਡਾਲ ਲਵਾ ਦੀ, ਮੈਂ ਲਾਵਾਂ ਲਾਉਣਾ ਹੀ ਲਾਉਣਾ।
ਜੇ ਤੈਨੂੰ ਜਵਾਬ ਦਿੱਤਾ।
ਚੱਲ ਹੁਣ ਵੱਢਾਂਗੇ ਤੁਹਾਡੇ।
ਦੇਖੋ ਜੀ ਅੱਜ ਨਹਿਰ ਵੱਧ ਚੱਲੀ ਜਾਂਦੀ ਆ, ਪਾਣੀ ਹਜੇ ਉਮੀ ਜੀ ਆ ਰਿਹਾ, ਕੁਛ ਮੀਂਹਾਂ ਦਾ ਪਾਣੀ ਹੋ ਰਿਹਾ ਉਹਦੇ ਕਰਕੇ। ਇੰਨੀ ਸੋਹਣੀ ਹਵਾ ਚੱਲੀ ਜਾਂਦੀ ਆ ਨਾ
ਨਾਲੇ ਵੱਢਦੇ ਪੱਠੇ, ਕੱਲੇ ਡਾਲ ਰਹਿੰਦੇ ਆ।
ਖੇਤ।
ਤੁਸੀਂ ਆਪ ਵੀ ਬੈਠ ਗਏ। ਹਾਂ, ਆਪ ਵੀ ਬੈਠ ਗਏ ਤੁਸੀਂ, ਕਮਾਲ ਕਰਦੇ ਹੋ।
ਮੈਂ ਪੰਡ ਤੇ ਨਾ ਨੂੰ ਭੱਜ ਗਿਆ।
ਆਹੋ, ਫਿਰ ਅਗਲੇ ਨੇ ਜੇ ਵੱਧ ਲੈਣਾ ਹੋਵੇ ਕਿਸੇ ਨੇ।
ਪਹਿਲਾਂ ਦੱਸ ਪੁੱਛਦਾ ਹੁੰਦਾ ਵੀ ਕਹਿ ਕੇ ਖਾਊਂਗਾ, ਤਿੰਨ ਤਿੰਨ ਕੋ ਦੋ ਦੋ, ਐ ਕਹਿੰਦੇ ਦੋ ਦੋ।
ਲਓ ਜੀ ਸਾਰੇ ਭੈਣ ਭਰਾ ਸਮੋਸਾ ਖਾ ਲਓ, ਮੈਨੂੰ ਇੰਨਾ ਸਮੋਸਾ ਮਿਲਿਆ।
ਕੱਦੂ ਤਿੰਨ ਤਿੰਨ ਵੀ ਮੰਗਾ ਸਕਦੇ ਹੋ, ਚਾਰ ਚਾਰ। ਉਹ ਵੱਧ ਕਹਦਿਆ ਕਰ ਜਦੋਂ ਵੱਧ ਖਾਣੇ ਹੁੰਦੇ ਨੇ, ਤਿੰਨ ਜਾਂ ਚਾਰ ਖਾਣੇ ਹੋਣ। ਕੱਲ ਤਾਂ ਕੋਈ ਪਰਸੋਂ ਦਾ ਵੀ ਇੱਥੇ ਹੀ ਹੋ।
ਕੱਲ ਨੂੰ ਵੀ ਖਵਾਵਾਂਗੇ।
ਲੱਗਦਾ ਨਹੀਂ ਹੈਗਾ ਤੁਹਾਡੇ ਤੋਂ ਕੱਲ ਨੂੰ ਐਵੇਂ ਲਾ ਦੂੰਗੇ, ਮੁਸ਼ਕਲ ਹੈ।
ਇੱਥੇ ਹੀ ਆਪਾਂ ਵਕੇਸ਼ਨ ਕਰਨ ਆਈਏ।
ਹਾਂ, ਟੈਂਟ ਲੱਗਿਆ ਹੋਵੇ, ਸੱਪ ਬੜੀ ਜਾਣ। ਬਹੁਤ ਸੱਪ ਨੇ ਇੱਥੇ ਨਹਿਰ ਤੇ ਬਾਹਲੇ, ਬਹੁਤ ਜ਼ਿਆਦੇ।
ਹਾਂ ਹਾਂ, ਹੁਣ ਵੀ ਆਜੂਗਾ।
ਆਹ ਪਾਣੀ ਵੀ ਉਹਦਾ ਹੀ ਆ, ਮੀਂਹਾਂ ਦਾ ਪਾਣੀ ਆ ਵੀ ਸਾਰਾ। ਇਹ ਪਤਾ ਕਾਹਦਾ ਆਉਂਦਾ ਇਹ? ਕੱਚੀਆਂ ਪਹਾੜੀਆਂ ਨੇ, ਉਹਨਾਂ ਦਾ ਪਾਣੀ ਆ ਇਹ। ਬੜਾ ਉਹ ਹਨਾ, ਬਹੁਤ ਜਾਨਵਰ ਰਹਿੰਦਾ ਇੱਥੇ। ਪਰਸੋਂ ਰੋਜ਼ ਡਿੱਗ ਪਿਆ ਸੀ ਨਹਿਰ ਚ, ਕੱਢਿਆ ਫਿਰ।
ਕਿੱਥੇ? ਇੱਥੇ।
ਹੋਰ
ਇਹ ਡੂੰਗੀ ਕਿੰਨੀ ਕੁ
ਡੂੰਗੀ ਬਾਵਾ ਹੈ।
ਇਹ? ਮੈਂ ਡੁੱਬ ਜੂਗੀ ਵਿੱਚ ਖੜ ਕੇ? ਇੰਨੀ ਡੂੰਗੀ ਹੈਗੀ ਹੈ, ਮੈਂ ਡੁੱਬ ਜੂਗੀ?
ਨਾ, ਡੁੱਬਦੀ ਨਹੀਂ।
ਫੇਰ ਕੀ ਡੂੰਗੀ ਆ ਇਹ? ਕਿਵੇਂ ਨਜ਼ਾਰੇ?
ਵਧੀਆ ਪੂਰੇ।
ਗਾਈਜ਼, ਸਾਡੇ ਨਾ ਖੇਤ 'ਚ ਵਕੇਸ਼ਨ ਕਰਨ ਵਾਲਾ ਹੈਗਾ, ਬਹੁਤ ਘੈਂਟ ਲੋਕੇਸ਼ਨ ਆ ਸੱਚੀ।
ਉਧਰ ਜਾਂਦੇ ਨਹੀਂ ਆਪਾਂ ਜੰਮੂ ਕਸ਼ਮੀਰ ਕਿ ਨਹੀਂ ਪਤਾ ਕਿੰਨਾ ਮੀਂਹ ਪੈਂਦਾ।
ਜੰਮੂ ਕਸ਼ਮੀਰ ਕਹਿੰਦੀ ਅਸੀਂ ਕਦੇ ਨਹੀਂ ਗਏ।
ਹਾਂ, ਮੀਂਹ ਬਹੁਤ ਪੈਂਦਾ ਉੱਥੇ, ਤਾਂ ਨਹੀਂ ਜਾਂਦੇ, ਘਿਰ ਜਾਂਗੇ ਉੱਥੇ।
ਜੇ ਬੰਦੇ ਦਾ ਉਦਾਸ ਮਨ ਹੋਵੇ, ਇੱਥੇ ਆ ਜੇ, ਬਹਿ ਜੇ ਨਹਿਰ ਕੋਲੇ ਤੇ ਇੱਥੇ ਕੁਦਰਤ ਆ ਗਈ, ਛਾਲ ਮਾਰੇ ਜਿਹਨੇ ਮਾਰਨੀ ਆ, ਡੁੱਬ ਸਕਦਾ ਗਾ।
ਵਿੱਚ ਛਾਲ ਮਾਰੇ, ਛਾਲ ਮਾਰੇ ਵਿੱਚ ਨਹਿਰ ਤੇ, ਡੁੱਬਦਾ ਨਹੀਂ। ਨਹੀਂ।
ਦੁਨੀਆ ਬਹੁਤ ਆ, ਕਿਆ ਬਾਤਾਂ ਨੇ, ਇਸ ਚੀਜ਼ ਦੀ ਕੋਈ ਰੀਸ ਨਹੀਂ ਕਰ ਸਕਦਾ ਕੁਦਰਤ ਦੀ। ਦੇਖੋ ਬਹੁਤ ਵੱਡੀ ਨਹਿਰ ਆ ਇਹ। ਖੜ ਜਾਓ ਹੁਣ। ਲਓ ਜੀ, ਹਜੇ ਆਪਾਂ ਨਹਿਰ ਦੇ ਕਿਨਾਰੇ ਤੇ ਬੈਠੇ ਆ। ਆਪਾਂ ਇੱਕ ਦੋ ਵੀਡੀਓ ਸ਼ੂਟ ਕੀਤੀਆਂ ਸੀਗੀਆਂ। ਕਿਵੇਂ ਲੱਗਦਾ ਤੁਹਾਨੂੰ ਸਾਡੇ ਖੇਤ ਦਾ ਇਹ ਜਿਹੜਾ ਕੁਦਰਤੀ ਨਜ਼ਾਰਾ? ਬੈਕ ਕੈਮਰਾ ਕਰਾਂ। ਉਹ ਦੇਖੋ ਨਹਿਰ।
ਇਹ ਨਹਿਰ ਉਹ ਉੱਥੋਂ ਮੁੜਦੀ ਆ ਜਾ ਕੇ, ਹਨਾ?
ਉਹ ਉੱਥੋਂ।
ਇਹ ਨਹਿਰ ਉਹ ਉੱਥੋਂ ਮੁੜਦੀ ਆ। ਅਸੀਂ ਪਤਾ ਕਿੱਥੇ ਬੈਠੇ ਆ, ਤੁਹਾਨੂੰ ਦਿਖਾਵਾਂ, ਖੜ ਜਾਓ। ਘਾਹ ਫੂਸ ਆ ਇੱਥੇ ਨਹਿਰ ਦੇ ਕਿਨਾਰੇ ਤੇ, ਅਸੀਂ ਇੱਥੇ ਬੈਠੇ ਆਂ। ਚਾਹੇ ਸੱਪ ਦੰਦੀ ਵੱਢ ਕੇ ਵਗ ਜਾਓ ਸੱਚੀ, ਚਾਹੇ ਸੱਪ ਕਾਈ ਜਾ ਕੇ ਦੰਦੀ ਵੱਢ ਕੇ ਵਗ ਜੇ। ਲਓ ਜੀ, ਉਹਨਾਂ ਨੇ ਉਹ ਵਿਚਾਰੇ ਖਾ ਕੇ ਸਮੋਸਾ ਬ੍ਰੈਡ ਪਾ ਕੇ, ਅਸੀਂ ਨਹਿਰ ਦੀ ਪਟੜੀ ਤੇ ਹੀ ਬੈਠੇ ਆਂਗੇ।
ਉਹ ਇੱਧਰ ਤਾਂ।
ਤੇ ਬਸ ਹੁਣ ਇਹਨਾਂ ਦਾ ਵੀ ਟਾਈਮ ਹੋਣਾ ਹਟਣ ਦਾ, ਇਹਨਾਂ ਦਾ ਵੀ ਟਾਈਮ ਹੋ ਗਿਆ ਹਟਣ ਦਾ।
ਹਾਂ ਬਸ 7 ਵਜੇ ਹਟਣਗੇ।
ਤੇ ਇੱਕ ਲਓ ਜੀ, ਅੱਜ ਤੁਹਾਡੇ ਵਾਸਤੇ ਫੇਰ ਖੇਤ ਦੀ ਵੀਡੀਓ, ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਹਨਾ? ਇੰਨੀ ਮਿਹਨਤ ਨਾਲ ਵੀਡੀਓ ਬਣਦੀ ਹੈ ਤੇ ਰਿਸਪੌਂਸ ਦਿਆ ਕਰੋ ਵੀਡੀਓ ਤੇ। ਆਹ ਦੇਖ ਲਓ ਵਿੱਚ ਗੰਦ ਪਏ ਆ ਨਹਿਰ ਦੇ, ਇੱਥੇ ਨਾ ਉਹ ਬਣ ਗਿਆ ਸੀ ਰੋਜ਼ ਘਾਹ ਫੂਸ ਗੰਦਾ ਪਿੱਲਾ।
ਇਹ ਚ ਦੂਸਰਾ ਪਾਣੀ।
ਚਲੋ ਜੀ, ਹੁਣ ਆਪਾਂ ਖੜ ਜਾਓ। ਚਲੋ ਜੀ, ਬਾਏ ਬਾਏ ਕਰ ਦਈਏ ਹੁਣ ਨਹਿਰ ਨੂੰ, ਤੇ ਹੁਣ ਆਪਾਂ ਵੀ ਰਵਾਨਾ ਹੋਈਏ ਆਪਣੇ ਘਰੇ ਚੱਲੀਏ ਘਰੇ। ਆਹ ਦੇਖ ਲਓ ਗਾਇਸ, ਇੱਥੋਂ ਹੀ ਲੰਘਣਾ ਪੈਂਦਾ ਇੱਥੇ ਬਹੁਤ ਬਹੁਤ। ਆ ਮੇਰੇ ਪੈਰਾਂ ਦੀ ਹਾਲਤ ਦੇਖੋ, ਇੱਥੇ ਉਹ ਵੀ ਆ ਸਕਦਾ ਸੱਪ ਵੱਡਾ। ਖੜ ਜੋ, ਖੜ ਜੋ, ਖੜ ਜੋ, ਬਾਹਲਾ ਕੱਬਾ। ਸਮੋਸਾ ਬ੍ਰੈਡ ਖਾ ਗਏ, ਸਮੋਸਾ ਬ੍ਰੈਡ ਹੂੰਝ ਗਏ।
ਹੋਰ
ਅਈ ਪੈਰਾਂ ਤੇ ਉਹ ਚੁੱਭਦੇ ਨੇ ਓਏ ਰੋੜੀ। ਲਓ ਜੀ, ਹੁਣ ਆਪਾਂ ਚੱਲਦੇ ਆਂਗੇ। ਆ ਬੱਟ ਤਾਂ ਜਮੀ ਕਿਸੇ ਕੰਮ ਦੀ ਨਹੀਂ ਹੈਗੀ।
ਲਾਉਣੀ ਆ ਮਿੱਟੀ ਇੱਥੇ
ਹੋਰ ਚੱਜ ਨਾਲ ਮਾੜੀ ਜਿਹੀ ਤੁਰਨ ਜੋਗੀ ਤਾਂ ਹੋਵੇ, ਦੋ ਪੈਰ ਟਿਕਣ ਸਹੀ।
ਹੁਣ ਜੋਗੀ ਕਰਾਂਗੇ।
ਦੋ ਪੈਰ ਕੀ, ਇੱਥੇ ਤਾਂ ਇੱਕ ਅੱਧਾ ਪੈਰ ਵੀ ਨੀ ਟਿਕਦਾ। ਮਾੜਾ ਜਿਹਾ ਢੂਹੀ ਨੂੰ ਰਿਲੈਕਸ ਜਿਹਾ ਹੋ ਗਿਆ। ਲਓ ਜੀ, ਹੁਣ ਆਪਾਂ ਆ ਸਾਰੀ ਪੌਦ ਪਾ ਦੋਗੇ ਫਿਰ?
ਉਹ ਬਾਵਾਂਗੇ।
ਆ ਕਿਹੜਾ ਕਿਹੜਾ ਬਾਹਰ ਰਹਿ ਗਿਆ ਹੁਣ ਲਾਉਣ ਵਾਲਾ?
ਆਹੀ ਆ
ਬਸ ਆਹੀ ਆਹੀ
ਉਹ ਸਾਹਮਣੇ ਵਾਲਾ।
ਪੱਠਿਆਂ ਵਾਲਾ। ਤੇ ਫਿਰ ਪੱਠੇ
ਇਹਦਾ ਖਤਮ ਕਰਦਾ ਕੱਲ ਨੂੰ।
ਕੱਲ ਨੂੰ ਦੇਖ ਲੈ, ਪਹਿਲਾਂ ਕਿਉਂ ਨਹੀਂ ਵੱਢੇ ਹੈਗੇ ਤੁਸੀਂ ਭਾਈ?
ਇੱਕ ਟਰਾਲੀ ਕੱਦੂ ਲਈ ਆਊਗਾ। ਪਹਿਲਾਂ ਹੋਈ ਨਹੀਂ।
ਹੋਏ ਕਿਉਂ ਨਹੀਂ? ਵਾਧੂ ਹੋ ਰਹੇ ਸੀ, ਉਹੀ ਨਹੀਂ ਵੱਢੇ ਹੈਗੇ ਤੁਸੀਂ।
ਫੋਨ ਕਰਦੇ ਉਸੇ ਨੂੰ ਹੀ, ਪੱਠਿਆਂ ਵਾਲੇ ਨੂੰ।
ਉਹ ਆਇਆ ਤੇ ਨਹੀਂ ਅੱਜ ਦਾ, ਹੁਣ ਆਥਣੇ ਕਹੂੰਗਾ ਜਾ ਕੇ, ਆਥਣੇ ਹੋਣਗੇ ਘਰੇ।
ਤੂੰ ਲੈ ਜਾ ਟਰਾਲੀ ਭਰ ਕੇ।
ਉਹ ਕੱਲ ਨੂੰ ਆ, ਮੇਰੀ ਗੱਲ ਸੁਣ, ਕੱਲ ਨੂੰ ਵੱਢਾਂਗੇ,
ਕੱਲ ਨੂੰ ਇਹਦਾ ਮੈਂ ਕਰ ਦੂੰ ਕੱਦੂ,
ਇਹ ਲਾ ਦਾਂਗੇ, ਇਹਦੀ ਪੂਈ ਪੱਟ ਕੇ ਧਰ ਦਾਂਗੇ,
ਇਹਨੂੰ ਵੱਢ ਲਿਓ।
ਠੀਕ ਹੈ? ਇਹ ਅਸੀਂ ਵੱਢ ਪੁੱਟ ਦੇਵਾਂਗੇ ਤੇ ਮਗਰੋਂ ਕਰਕੇ ਕੱਦੂ ਧਰ ਜੀ, ਤੂੰ ਤੜਕੇ ਠੰਡੇ ਠੰਡੇ ਚੇਪ ਦਾਂਗੇ ਆਉਂਦੇ, ਠੀਕ ਹੈ?
ਚੇਪ ਚੇਪ ਦਾਂਗੇ ਕਹਿੰਦਾ ਬਾਈ।
ਸਾਡੇ ਕੋਲ ਉਧਰ ਵਾਹਣ ਵੀ
ਤੂੰ ਕਿੱਧਰ ਜਾਣਾ, ਲਵਾਉਣ ਜਾਣਾ?
ਉਹ ਲਾਉਣਗੇ, ਮੈਂ ਤਾਂ ਭਾਂਡੇ ਭੂੰਡੇ ਤੇ ਧਰਦਾ।
ਬਹੁਤ ਪੱਟ ਤੂੰ
ਉਹਦੇ ਕੈਂਸਲ ਕਰਤੀ ਬਈ ਮੈਂ।
ਦੇਖ ਲੈ ਕਿੰਨੇ ਕੋਕੇ ਉੱਡਣਗੇ, ਕਿੰਨੇ ਉੱਡਣਗੇ।
ਹਾਂ, ਸਾਰੀ ਕੋਈ ਗਲਤੀ ਹੈ, ਸਾਰੀ ਲਾਹੂੰ ਪੱਟ ਕੇ ਉੱਥੋਂ ਨੂੰ ਪੱਟਦਾ ਮੈਂ। ਫਾਇਦਾ ਸੋਚਦਾ, ਵੱਡਾ ਭਾਈ ਹੈ ਸਾਡਾ।
ਜੇ ਮੈਂ ਮਰਜ਼ੀ ਕਰ ਲੈ ਯਾਰ, ਜੇ ਮੈਂ ਤੈਨੂੰ ਵਧੀਆ ਲੱਗਦਾ ਉਵੇਂ ਕਰ।
ਮੈਂ ਜੱਗੀ ਜੱਗੀ ਪੱਟੀ ਉੱਥੇ ਹੀ ਛੱਡਦੀ ਟੋਪੀ ਉਹ ਬੇਕਾਰ।
ਧਮਕੀਆਂ ਦੇਈ ਜਾਂਦਾ ਬਾਈ, ਧਮਕੀਆਂ, ਸ਼ਰੇਆਮ ਧਮਕੀਆਂ।
ਧਮਕੀਆਂ ਦਿੰਦਾ
ਖੜੇ ਆ ਜਮਾ
ਦੇਖ ਲਓ ਸਾਡੇ ਲਾਉਣ ਵਾਲੇ ਧਮਕੀਆਂ ਦੇਈ ਜਾਂਦੇ ਨੇ ਬਾਈ।
ਮੈਂ ਭਾਈ ਕਮਾਉਂਦਾ, ਉਹਨੂੰ ਐ ਕਹਿੰਦੀ ਕਿ ਸਵੇਰੇ ਪੱਟਾਂਗੇ ਪੋਈ ਆਪਾਂ ਉਹਦੇ,
ਪੱਟ ਲੈ, ਕੋਈ ਚੱਕਰ ਨਹੀਂ।
ਠੀਕ ਹੈ ਨਾ? ਵੀ ਜੇ ਚੰਗੀ ਪੋਈ ਲੱਗ ਜੂ, ਆਪਾਂ ਕਹਿੰਦੇ ਕਿਉਂ ਉਹ ਕਿਸੇ ਦਾ ਨੁਕਸਾਨ ਹੋਵੇ।
ਆਹ ਧਰ ਕਿੱਥੇ ਧਰਦਾ? ਟਰਾਲੀ 'ਚ ਧਰਦਾ, ਟਰਾਲੀ 'ਚ ਧਰਦਾ।
ਹਾਂ,
ਧਰ ਫਿਰ ਇਹਨੂੰ, ਮੈਂ ਉਹ ਚੱਪਲਾਂ ਪਾ ਲੈ ਮੈਂ ਵੀ ਆਪਦੀਆਂ
ਹੋਰ ਲੰਘ ਜੋ,
ਉਰੇ ਲਿਆਓ ਮੋਟਰਸਾਈਕਲ ਬਸ, ਚੱਪਲਾਂ ਉਹਦੇ ਪਈਆਂ।
ਨਾ ਲਿਆਉਣਾ ਚੱਕ ਕੇ
ਟਰੈਕਟਰ ਦਾ ਬਾਬਾ ਹੀ ਲਿਆਊਗਾ।
ਉਹੀ ਲਿਆਓ। ਤੂੰ ਨਾ ਖੋ ਲੈ ਵਿੱਚ ਯਾਰ।
ਹੈਂ, ਤੂੰ ਉਰੇ ਕੱਢ ਦੇ। ਅਸੀਂ ਤਾਂ ਆਪਦਾ ਘਰ ਸਮਝਦੇ ਹੈਗੇ ਵੀ ਸਾਡਾ ਘਰ ਹੈ,
ਇਹ ਤਾਂ ਮੈਨੂੰ ਪਤਾ ਬਾਈ,
ਨਹੀਂ ਤਾਂ ਮੈਨੂੰ ਜੀਰੀ ਦਾ ਕੋਣ ਤੋੜਾ ਮੇਰੇ ਮਗਰ ਮੈਂ ਤੁਰੇ ਫਿਰਦੇ ਜੀਰੀ ਵਾਲੇ, ਅਸੀਂ ਜਾਂਦੇ ਨਹੀਂ।
ਫਿਰ ਤੁਸੀਂ ਪੁਰਾਣੇ ਬੰਦੇ ਹੋ ਸਾਡੇ ਲਾਉਂਦੇ,
ਹਾਂ, ਵੀ ਕਦੇ ਕੰਮ ਮਾੜਾ ਕੀਤਾ ਹੋਇਆ, ਆਪਾਂ ਲਾਂਭਾ ਨਹੀਂ ਲਿਆ ਕਦੇ। 5 ਸਾਲ ਹੋ ਗਏ ਕੰਮ ਕਰਦੇ ਨੂੰ ਉਰੇ ਮੈਨੂੰ, ਵੀ ਚੱਲ ਕੀ ਹੈ, ਆਪਣੇ ਹੀ ਹੈਗੇ, ਕੋਈ ਗੱਲ ਨਹੀਂ।
ਤੈਨੂੰ ਫੋਨ ਨਹੀਂ ਚੱਕਿਆ, ਕਹੀਂ ਉਹਨੂੰ ਮਾਰੀ ਬਾਜ ਕਰ ਲੋ।
ਲੈ ਪਾਣੀ ਪਿਆ। ਉਹ ਸੇਵਕਾ
ਮੈਂ ਟਰੈਕਟਰ ਬਾਹਰ ਕੱਢਦਾ। ਸੇਵਕ ਜਾਈ ਇਹਦੇ ਨਾਲ ਮੜਾ ਤਰ੍ਹਾਂ ਹੀ ਭਰਾਈਆਂ ਆਈਆਂ।
ਤੂੰ ਆਈ ਮਾੜਾ ਜਿਹਾ ਗਿਆ, ਮੇਰਾ ਲਾਸਟ ਵੇਲੇ ਕੱਛਾ ਵੀ ਪਾਟ ਗਿਆ।
ਤੇਰੇ ਸਾਲ ਬਹੁਤ ਕੱਛਾ ਮੰਗਿਆ ਨੇ ਮੇਰੇ ਤੋਂ,
ਫਿਰ ਦੇ ਦਿੰਦੇ।
ਰੋਜ਼ ਮੰਗਿਆ ਕਰੇ। ਓ ਭਾਈ ਬਾਹਰ ਦੇ ਦਾਂ ਕੱਦੂ ਓਏ।
ਹੋਰ ਦੇ ਦਿਓ, ਉਹ ਤਾਂ ਪਾਟਣਾ ਹੀ ਨਹੀਂ ਇਹ ਤਾਂ ਸਾਰੀ ਉਮਰ ਹੀ। ਹਾਏ ਕਿਵੇਂ ਪਾਣੀ ਪਾਣੀ ਇੱਥੇ ਕਰਨਾ ਕੱਲ ਨੂੰ ਕੱਦੂ ਆਹ ਵਾਲੇ ਵਾਹਨ ਚ, ਇੱਥੇ ਕਿਵੇਂ ਹੋਊਗਾ ਇਹ?
ਇਹਦਾ ਪਿਓ ਬਹੁਤ ਵਾਲੇ ਦਾ ਇੱਕ ਦਿਨ ਖੜ ਜਾਂਗੇ, ਕੱਲ ਨੂੰ ਉਹਦਾ ਕੱਦੂ ਕਰਾ ਕੇ ਲਵਾ ਦਾਂਗੇ।
ਲਓ ਜੀ ਪਾਣੀ ਪੀਨੇ ਆਪਾਂ।
ਉਹ ਬੰਨ ਰਹਿਣ ਦੇ, ਉਹ ਬਣਾ ਦੇ ਬਣਾ ਕੇ।
ਟਰੈਕਟਰ ਤੋਂ ਗਿਆ ਲੱਗਦਾ ਟਰੈਕਟਰ। ਇੱਥੇ ਖੜਾਉਣਾ ਸੀਗਾ,
ਮੈਂ ਲੈ ਜਾਣ ਗੁਰੂ,
ਕੱਢਣਗੇ ਕਿਵੇਂ?
ਉਹ ਨਿਕਲ ਜੂਗਾ ਉਰੋਂ। ਪੱਕਾ ਥਾਂ ਹੈ, ਪੱਕਾ ਥਾਂ ਕਈ
ਹਾਂ, ਕਿਹੜਾ ਪੱਕਾ ਥਾਂ ਇੱਥੇ? ਆਹ ਇੱਥੇ ਖੜਾ ਰਹੂਗਾ ਛੋਟਾ।
ਆਪੀ ਲੈ ਜਾਣਗੇ ਉਹ ਖੇਤ ਵਾਲੇ।
ਆ ਪਿਛਲੇ ਸਾਲ ਦੀ ਤੂੜੀ ਚੱਕੀ ਨਹੀਂ ਨਾ ਕਿਸੇ ਨੇ।
ਕੀ ਚੀਜ਼ ਹੋਏ
ਅਜੇ ਪਿਆ ਵਾ ਕੋਈ ਫਾਲਤੂ ਇਹਦੇ ਵੀਡੀਓ ਚ ਆ ਜਾਊਗਾ।
ਪਿਆ ਵਧੀਆ ਪੈਣਾ ਯਾਰ, ਨਾ ਵਧੀਆ ਪਿਆ ਲਿਆ ਦਾਂਗੇ।
ਵੀਡੀਓ ਚਾਚੂਗਾ।
ਉਹ ਵਾਧੂ ਪਏ ਨੇ ਕੱਦੂ ਓਏ।
ਉਹ ਲਿਆ ਦੀ ਯਾਰ, ਹੁਣ ਮੈਂ 200 ਲਾਉਣਾ ਪਊ, ਨਹੀਂ ਤਾਂ ਮੈਨੂੰ
ਕੋਈ ਨੀ, ਤੈਨੂੰ ਕਹੀ ਸਵੇਰੇ ਯਾਦ ਕਰਾ ਦੀ।
ਲਿਆ ਦਾਂਗੇ ਬਾਈ, ਲਿਆ ਦਾਂਗੇ।
ਓ
ਫੋਨ ਕਰ ਦੂੰਗਾ।
ਫੋਨ, ਹਾਂ ਜਦੋਂ ਫੋਨ ਕਰਦਾ ਹੁੰਦਾ ਉਦੋਂ ਐਂ ਵੀ ਕਰਦੀ। ਓ
ਆ ਚੱਕ ਦੋ, ਮੈਂ ਯਾਦ ਕਰਾ ਦੂੰਗਾ। ਤਾਂ ਆ ਚੱਕ ਲਓ ਸਟੈਂਡ।
ਨਹੀਂ ਥੋੜੇ ਵੀਡੀਓ ਬੰਦ ਹੈ ਤੇਰੀ ਬੰਦ ਕਰ।
ਲਓ ਜੀ, ਚੱਲੇ ਆਪਾਂ ਘਰ ਨੂੰ, ਘਰ ਨੂੰ, ਘਰ ਨੂੰ, ਘਰ ਨੂੰ। ਮੇਰੀ ਨਾ ਲੋਟਣੀ ਖਵਾ ਦਿਓ ਇੱਥੇ। ਇੱਕ ਮਿੰਟ, ਚੁੰਨੀ ਚੱਕਣੀ ਸੀ।
ਉਹਨੂੰ ਵੀ ਲਾ ਲਾ ਨਾਲ ਇੱਕ, ਤੂੰ ਨਾਲ ਲਾ ਲਾ ਬਾਈ।
ਦਵਾਈ ਲੈਣ ਗਿਆ।
ਦਵਾਈ ਦਾ ਕੀ ਕਰੂਗਾ? ਧੜ ਤੇ ਧਰਦਾ ਤੂੰ ਹੈ ਨੀ। ਆਹ ਕੜਾ ਘੜ ਲੋ ਨਾ ਪਹਿਲਾਂ, ਤੂੰ ਨਾਲ ਲਾ ਲਾ ਬਾਈ, ਇਕੱਲੇ ਬੰਦੇ ਦਾ ਹੈ ਨਹੀਂ ਹੈਗਾ।
ਲਓ ਜੀ, ਆਪਾਂ ਚੱਲ ਪਏ ਆ ਘਰ ਨੂੰ। ਇਹ ਕੀ ਕਰੀ ਜਾਂਦੇ ਹੋ?
ਬ੍ਰੇਕ ਨੇ ਇਹ।
ਇਹ ਇਹੋ ਜਿਹੇ ਬ੍ਰੇਕ ਬ੍ਰੇਕ ਹੀ ਬਹੁਤ ਭੈੜੇ ਨੇ।
ਪਾਣੀ ਪਾਣੀ ਲੈ ਪਾਣੀ।
ਆਹ ਦੇਖ ਲਓ ਆਪਣੇ ਪੱਠੇ ਕਿੰਨੇ ਨੇ ਇਹ।